ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਮੁੱਖ ਮੰਤਰੀ ਪੰਜਾਬ ਸਾਹਿਬ ਦਾ ਹੜ੍ਹ ਦੇ ਮੌਕੇ ਤੇ ਜਾ ਕੇ ਜਿਹੜਾ ਉਹਨਾਂ ਨੇ ਇੱਕ ਡਰਾਮਾ ਕੀਤਾ ਸੀ, ਉਹ ਡਰਾਮਾ ਹੋ ਗਿਆ ਐਕਸਪੋਜ਼। ਉਹ ਡਰਾਮੇ ਦੀ ਹਕੀਕਤ ਖੁੱਲ੍ਹ ਕੇ ਆ ਗਈ ਸਾਹਮਣੇ, ਕਿਉਂ ਕਿ ਇਹਨਾਂ ਨੇ ਫਿਰੋਜ਼ਪੁਰ ਜਾ ਕੇ ਜੇਹੜੇ ਡਰਾਮੇ ਦੀ ਐਕਟਿੰਗ ਕੀਤੀ ਸੀ ਨਾ, ਉਹ ਬੁਰੀ ਤਰ੍ਹਾਂ ਫਲਾਪ ਹੋ ਚੁੱਕੀ ਹੈ। ਲੋਕਾਂ ਨੇ ਉਹਦੇ ਵਿੱਚ ਜੇਹੜੀਆਂ ਇਹਨਾਂ ਨੇ ਪੰਜ ਗਲਤੀਆਂ ਕੀਤੀਆਂ ਸੀ, ਉਹ ਗਲਤੀਆਂ ਫੜ ਲਈਆਂ ਵਾ ਤੇ ਉਹਨਾਂ ਗਲਤੀਆਂ ਦਾ ਕਰਕੇ ਹੀ ਇਹਨਾਂ ਦਾ ਡਰਾਮਾ ਟੋਟਲੀ ਤੌਰ ਤੇ ਫਲਾਪ ਹੋ ਗਿਆ। ਜਿਹੜਾ ਇਹਨਾਂ ਨੇ ਸਿਆਸੀ ਡਰਾਮਾ ਖੇਡਿਆ ਸੀ, ਟੋਟਲੀ ਤੌਰ ਤੇ ਨਾਕਾਮ ਹੋ ਚੁੱਕਿਆ। ਤੇ ਉਹ ਡਰਾਮੇ ਦੇ ਵਿੱਚ ਜੇਹੜੀਆਂ ਇਹਨਾਂ ਨੇ ਪੰਜ ਗਲਤੀਆਂ ਕੀਤੀਆਂ, ਉਸ ਦੇ ਬਾਰੇ ਆਪਾਂ ਅੱਜ ਦੀ ਵੀਡੀਓ 'ਚ ਅੱਜ ਜਾਣਨੇ ਆਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਅੱਜ ਦੀ ਵੀਡੀਓ ਤੇ ਫਿਰ ਕਰਨੇ ਆਂ ਇਸ ਤੇ ਵਿਚਾਰ।
ਮੁੱਖ ਮੰਤਰੀ ਭਗਵੰਤ ਮਾਨ ਦੀ ਇਹ ਵਾਲੀ ਵੀਡੀਓ ਤਾਂ ਤੁਸੀਂ ਵੇਖ ਹੀ ਲਈ ਹੋਣੀ ਸਾਰਿਆਂ ਨੇ। ਫਿਰੋਜ਼ਪੁਰ ਦਾ ਦੌਰਾ ਕੀਤਾ ਸੀ ਮੁੱਖ ਮੰਤਰੀ ਭਗਵੰਤ ਮਾਨ ਨੇ ਅਤੇ ਉੱਥੇ ਰੋ ਪਏ CM ਮਾਨ, ਇੱਕ ਬੀਬੀ ਦੇ ਗਲ ਲੱਗ ਕੇ ਰੋ ਪਏ। ਉਸ ਬੀਬੀ ਨੇ ਆਖਿਆ ਕਿ ਸਾਡਾ ਸਾਰਾ ਕੁਝ ਤਬਾਹ ਹੋ ਗਿਆ ਹੜ੍ਹਾਂ ਦੇ ਵਿੱਚ, ਅਸੀਂ ਬਹੁਤ ਗਰੀਬ ਆ, ਸਾਡੀ ਮਦਦ ਕੀਤੀ ਜਾਵੇ। ਭਾਵੁਕ ਹੋ ਗਏ ਮੁੱਖ ਮੰਤਰੀ ਭਗਵੰਤ ਮਾਨ ਵੀ। ਇਸ ਵੀਡੀਓ ਨੂੰ ਲੈ ਕੇ ਹੁਣ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਅਤੇ ਲਗਭਗ ਇਹ ਗੱਲ ਸਾਰੇ ਹੁਣੇ ਮੰਨ ਕੇ ਬੈਠ ਗਏ ਕਿ ਇਹ ਵੀਡੀਓ ਦੇ ਪਿੱਛੇ ਸੱਚਾਈ ਕੀ ਹੈ। ਮਤਲਬ ਆਮ ਆਦਮੀ ਪਾਰਟੀ ਦੇ ਵੱਲੋਂ, ਸਰਕਾਰ ਦੇ ਵੱਲੋਂ ਆਪ ਹੀ ਇਹ ਸਾਰਾ ਕੰਮ ਕੀਤਾ ਗਿਆ। ਖੁਲਾਸਾ ਇਹ ਹੋਇਆ ਕਿ ਫਿਰੋਜ਼ਪੁਰ ਦੇ ਸੁਬੇਗ ਸਿੰਘ ਸਾਬਕਾ ਫੌਜੀ ਨੇ, ਜਿਨ੍ਹਾਂ ਦੀ ਇਹ ਪਤਨੀ ਹੈ ਅਤੇ ਆਮ ਆਦਮੀ ਪਾਰਟੀ ਦੇ ਇਹ ਦੋਵੇਂ ਜੀ ਵਰਕਰ ਨੇ। ਸੁਬੇਗ ਸਿੰਘ ਸਾਬਕਾ ਫੌਜੀ, ਜਿਹੜੇ ਕਿ ਪਿੱਛੇ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਪਿੱਛੇ ਉਹ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਆਪਣੀ ਪਤਨੀ ਦੀ ਤੇ CM ਦੀ ਫੋਟੋ ਖਿੱਚਣ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਪੁਲਿਸ ਵਾਲੇ ਨੇ ਉਹਨਾਂ ਨੂੰ ਧੌਣ ਤੇ ਬਾਂਹ ਪਾ ਕੇ ਫੜਿਆ ਹੋਇਆ ਕਿ ਅੱਗੇ ਨਹੀਂ ਜਾਣ ਦੇਣਾ, ਸਿਰਫ ਤੁਹਾਡੀ ਪਤਨੀ ਅਤੇ CM ਸਾਹਿਬ ਹੀ ਇਹ ਸਭ ਗੱਲਬਾਤ ਕਰਨਗੇ। ਸਾਰਿਆਂ ਨੂੰ ਸਮਝ ਆ ਗਈ, ਪਰ ਗਲਤੀ ਕਿੱਥੇ ਹੋ ਗਈ? ਆਖਰ ਲੋਕਾਂ ਨੂੰ ਇਹ ਸ਼ੱਕ ਕਿਵੇਂ ਪੈ ਗਿਆ ਕਿ ਇਹ ਸਭ ਆਪੇ ਕੀਤਾ ਗਿਆ, ਇਹ ਅਸਲੀ ਨਹੀਂ ਹੈ? ਇਸ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਸਗੋਂ ਪੰਜ ਗਲਤੀਆਂ ਹੋਈਆਂ, ਜਿਸ ਦੇ ਕਰਕੇ ਇਹ ਸਾਰਾ ਰੌਲਾ ਪਿਆ ਅਤੇ ਹੁਣ ਲੋਕਾਂ ਨੂੰ ਇਹ ਪਤਾ ਲੱਗ ਗਿਆ, ਲਗਭਗ ਸਾਰੇ ਲੋਕਾਂ ਨੂੰ, ਕਿ ਅਸਲ ਦੇ ਵਿੱਚ ਇਹ ਕੀਤਾ ਕੀ ਗਿਆ। ਸਭ ਤੋਂ ਪਹਿਲੀ ਗਲਤੀ ਤਾਂ ਇਹੀ ਹੋਈ ਹੈ ਕਿ ਪਹਿਰਾਵਾ, ਬੀਬੀ ਦੇ ਪਹਿਰਾਵੇ ਤੋਂ ਹੀ ਸਾਰਿਆਂ ਨੂੰ ਸ਼ੱਕ ਪੈ ਗਿਆ ਸੀ। ਬੀਬੀ ਨੇ ਮੇਕਅਪ ਕੀਤਾ ਹੋਇਆ ਸੀ ਪੂਰਾ ਅਤੇ ਹੱਥ ਦੇ ਵਿੱਚ ਉਹਨਾਂ ਨੇ ਮੁੰਦਰੀਆਂ ਪਾਈਆਂ ਸੀ, ਘੜੀ ਬੰਨ੍ਹੀ ਹੋਈ ਸੀ, ਕੰਗਣ ਪਾਏ ਹੋਏ ਸਨ, ਵਾਲਾਂ ਤੇ ਵੀ ਉਹਨਾਂ ਨੇ ਕਲਚਰ ਵਗੈਰਾ ਜੋ ਵੀ ਕਲਿੱਪ ਆਦਿ ਔਰਤਾਂ ਲਾਉਂਦੀਆਂ ਨੇ, ਪੂਰਾ ਤਿਆਰ ਬਰ ਤਿਆਰ, ਮਹਿੰਗਾ ਸੂਟ ਵੀ ਵੇਖਣ ਨੂੰ ਲੱਗ ਰਿਹਾ ਕਿ ਮਹਿੰਗਾ ਹੈ। ਇਹ ਸਭ ਪਹਿਰਾਵਾ ਖਾਸ ਤੌਰ ਤੇ ਸਭ ਤੋਂ ਪਹਿਲੀ ਜਿਹੜੀ ਵੱਡੀ ਗਲਤੀ ਤਾਂ ਇਹ ਹੋਈ ਜਿੱਥੋਂ ਲੋਕਾਂ ਨੂੰ ਸ਼ੱਕ ਪੈ ਗਿਆ ਕਿ ਇਹ ਬੀਬੀ ਤਾਂ ਹੜ੍ਹ ਪੀੜਤ ਗਰੀਬੜੀ ਤਾਂ ਲੱਗਦੀ ਨਹੀਂ ਹੈ, ਮਾਤੜ ਤਾਂ ਲੱਗ ਹੀ ਨਹੀਂ ਰਹੀ, ਫਿਰ ਇਹ ਮਸਲਾ ਕੀ ਹੈ? ਪਹਿਲੀ ਗਲਤੀ ਤਾਂ ਸਰਕਾਰ ਦੇ ਕੋਲੋਂ ਇਹ ਹੋ ਗਈ ਜਿੱਥੋਂ ਲੋਕਾਂ ਨੂੰ ਪੈ ਗਿਆ ਸ਼ੱਕ। ਦੂਜੀ ਵੱਡੀ ਗਲਤੀ ਹੋਈ ਜਦੋਂ ਲੋਕਾਂ ਨੇ ਵੀਡੀਓ ਨੂੰ ਵੇਖਿਆ ਧਿਆਨ ਨਾਲ, ਤਾਂ ਇਸ ਬੀਬੀ ਦੇ ਗਲ ਦੇ ਵਿੱਚ ਪਿਆ ਹੋਇਆ ਸੀ ਆਮ ਆਦਮੀ ਪਾਰਟੀ the I card.
ਪਛਾਣ ਪੱਤਰ ਆਮ ਆਦਮੀ ਪਾਰਟੀ, ਉਸ ਦੀਆਂ ਜੋ ਤਣੀਆਂ ਨੇ ਉਹਨਾਂ ਦੇ ਉੱਪਰ ਆਮ ਆਦਮੀ ਪਾਰਟੀ ਲਿਖਿਆ ਹੋਇਆ ਅਤੇ ਥੱਲੇ I card ਵੀ ਹੈ। I card Aam Aadmi party ਦਾ ਬਣਿਆ ਹੋਇਆ। ਉਸ ਤੋਂ ਬਾਅਦ ਤਾਂ ਲਗਭਗ ਸਾਰਿਆਂ ਨੂੰ ਇਹ ਸਪਸ਼ਟ ਹੀ ਹੋ ਗਿਆ ਕਿ ਮਸਲਾ ਉਹੀ ਹੈ ਜੋ ਅਸੀਂ ਸੋਚ ਰਹੇ ਹਾਂ ਕਿ ਇਹ ਆਪ ਦੇ ਵਰਕਰ ਨੇ ਅਤੇ CM ਦੇ ਵੱਲੋਂ ਇਹਨਾਂ ਨੂੰ ਇੱਥੇ ਸੱਦਿਆ ਗਿਆ ਹੈ ਕਿ ਆਪਾਂ ਇੰਜ ਕਰਾਂਗੇ ਤਾਂ ਜੋ ਲੋਕਾਂ ਨੂੰ ਲੱਗੇ ਕਿ ਸਾਨੂੰ ਬਹੁਤ ਦੁੱਖ ਹੈ ਅਤੇ ਰੀਲਾਂ ਬਣਾ ਕੇ, ਵੀਡੀਓਜ਼ ਬਣਾ ਕੇ, ਫੋਟੋਆਂ ਖਿੱਚ ਕੇ ਸੋਸ਼ਲ ਮੀਡੀਆ ਤੇ ਆਪਾਂ ਪਾਵਾਂਗੇ। ਇਹ ਦੂਜੀ ਵੱਡੀ ਗਲਤੀ ਹੋ ਗਈ I card ਵਾਲੀ, ਜਿਸ ਤੋਂ ਲੋਕਾਂ ਨੂੰ ਇਹ ਪੱਕਾ ਪਤਾ ਲੱਗ ਗਿਆ ਇਹ ਤਾਂ ਆਮ ਆਦਮੀ ਪਾਰਟੀ ਵਾਲੇ ਆ। ਤੀਜੀ ਜੋ ਗਲਤੀ ਹੋਈ ਹੈ ਐਕਟਿੰਗ, ਜੋ ਇਸ ਵੇਲੇ ਭਾਵੁਕ ਹੋਣ ਵਾਲਾ ਜੋ ਹਾਵ ਭਾਵ ਦਿੱਤੇ ਗਏ, ਜੋ ਸਰੀਰਕ ਭਾਸ਼ਾ ਦੋਵਾਂ ਦੀ, CM ਦੀ ਵੀ ਕੋਈ ਇੰਨੀ ਅਸਲੀ ਨਹੀਂ ਜਾਪੀ। ਬੀਬੀ ਦੇ ਵੱਲੋਂ ਵੀ ਥੋੜਾ ਧੱਕੇ ਦੇ ਨਾਲ ਹੀ ਗਰੀਬ ਦਿਖਾਉਣ ਦੀ ਆਪਣੇ ਆਪ ਨੂੰ ਕੋਸ਼ਿਸ਼ ਕੀਤੀ ਗਈ ਅਤੇ ਰੋਣ ਦੀ ਕੋਸ਼ਿਸ਼ ਵੀ ਉਹ ਧੱਕੇ ਨਾਲ ਹੀ ਕਰਦੇ ਨਜ਼ਰ ਆਏ। ਉਹ ਅਸਲੀ ਨਹੀਂ ਜਾਪਿਆ ਲੋਕਾਂ ਨੂੰ। ਭਾਵੇਂ ਸੋਸ਼ਲ ਮੀਡੀਆ ਤੇ ਕਈ ਵਾਰ ਭੁਲੇਖਾ ਪੈ ਜਾਂਦਾ ਹੁੰਦਾ, ਪਰ ਉਸ ਤਰੀਕੇ ਨਾਲ ਹਾਵ ਭਾਵ, ਸਰੀਰਕ ਭਾਸ਼ਾ ਦੋਵਾਂ ਦੇ ਵੱਲੋਂ ਨਹੀਂ ਵਿਖਾਈ ਗਈ ਕਿ ਜ਼ਿਆਦਾ ਭੁਲੇਖਾ ਪਵੇ ਕਿ ਇਹ ਅਸਲ ਦੇ ਵਿੱਚ ਰੋ ਰਹੇ ਨੇ ਕਿ ਜਾਂ ਫਿਰ ਕੁਝ ਹੋਰ ਚੱਲ ਰਿਹਾ। ਇਹ ਤੀਜੀ ਵੱਡੀ ਗਲਤੀ ਹੋ ਗਈ ਕਿ ਸਰੀਰਕ ਹਾਵ ਭਾਵ ਵੀ ਉਸ ਤਰੀਕੇ ਦੇ ਨਹੀਂ ਵਿਖਾ ਸਕੇ ਦੋਵੇਂ, CM ਵੀ ਅਤੇ ਆਮ ਆਦਮੀ ਪਾਰਟੀ ਦੀ ਉਹ ਜੋ ਬੀਬੀ ਵੀ ਹੈ ਜਿਸ ਦੀ ਵੀਡੀਓ ਇਹ ਵਾਇਰਲ ਹੋਈ ਹੈ। ਚੌਥੀ ਗਲਤੀ ਹੋਈ ਹੈ ਲੋਕਾਂ ਦੇ ਵਿੱਚ ਖੜ ਕੇ, ਲੋਕਲ ਲੋਕਾਂ ਦੇ ਵਿੱਚ ਖੜ ਕੇ ਇਹ ਸਭ ਕੀਤਾ ਗਿਆ, ਜਿਸ ਤੋਂ ਬਾਅਦ ਲੋਕਲ ਲੋਕਾਂ ਨੂੰ ਤਾਂ ਪਤਾ ਹੀ ਹੁੰਦਾ ਕਿ ਇਹ ਪਿੰਡ ਦੀ ਬੀਬੀ ਹੈ ਵੀ ਜਾਂ ਫਿਰ ਨਹੀਂ ਜਿੱਥੇ CM ਗਏ ਨੇ। ਲੋਕਾਂ ਨੇ ਰੌਲਾ ਪਾ ਦਿੱਤਾ ਤੇ ਜਿਹੜੇ ਲੋਕਲ ਪੱਤਰਕਾਰ ਨੇ ਉਹਨਾਂ ਨੂੰ ਵੀ ਪਤਾ ਕਿ ਇਹ ਕੌਣ। ਦੱਸਿਆ ਇਹ ਜਾ ਰਿਹਾ ਕਿ ਇਹ ਤਾਂ ਉਸ ਪਿੰਡ ਦੇ ਵਿੱਚ ਵੀ ਨਹੀਂ ਰਹਿੰਦੇ, ਇਹ ਸ਼ਹਿਰ 'ਚ ਰਹਿੰਦੇ ਫਿਰੋਜ਼ਪੁਰ 'ਚ, ਜਿੱਥੇ ਹੜ੍ਹ ਆਏ ਨਹੀਂ, ਫਿਰ ਇਹਨਾਂ ਦਾ ਸਾਰਾ ਕੁਝ ਕਿਵੇਂ ਡੁੱਬ ਗਿਆ? ਇਸ ਕਰਕੇ ਗਲਤੀ ਇਹ ਵੀ ਹੋ ਗਈ। ਚੌਥੀ ਗਲਤੀ ਤਾਂ ਇਹ ਕਰ ਲਈ ਕਿ ਲੋਕਾਂ ਦੇ ਵਿੱਚ ਖੜ ਕੇ ਲੋਕਲ ਲੋਕ ਤੇ ਲੋਕਲ ਹੀ ਪੱਤਰਕਾਰ, ਜਿਨ੍ਹਾਂ ਨੂੰ ਸਾਰਾ ਕੁਝ ਪਤਾ ਕਿ ਬੀਬੀ ਅਤੇ ਉਸਦਾ ਪਤੀ ਜੋ ਹੈ ਉਹ ਇੱਥੇ ਰਹਿੰਦੇ ਵੀ ਜਾਂ ਫਿਰ ਨਹੀਂ ਰਹਿੰਦੇ, ਮਸਲਾ ਇੱਥੋਂ ਵੀ ਵਿਗੜ ਗਿਆ। ਪੰਜਵੀਂ ਜਿਹੜੀ ਗਲਤੀ ਹੈ ਉਹ ਹੈ ਸੋਸ਼ਲ ਮੀਡੀਆ ਦੀ। ਸੋਸ਼ਲ ਮੀਡੀਆ ਇੱਕ ਹਥਿਆਰ ਹੈ, ਸਾਰੇ ਜਾਣਦੇ ਨੇ, ਪਰ ਇਹ ਹਥਿਆਰ ਜੇਕਰ ਆਪਾਂ ਚਲਾਉਂਦੇ ਆ ਤੇ ਆਪਣੇ ਤੇ ਵੀ ਚੱਲ ਸਕਦਾ। ਕੋਸ਼ਿਸ਼ ਤਾਂ ਕੀਤੀ ਗਈ ਸਰਕਾਰ ਦੇ ਵੱਲੋਂ ਕਿ ਆਪਣੇ ਵੱਲੋਂ ਇਹ ਚਲਾਇਆ ਜਾਵੇ, ਲੋਕਾਂ ਦੇ ਵੱਲ ਨੂੰ ਭੇਜਿਆ ਜਾਵੇ ਤਾਂ ਜੋ ਲੋਕਾਂ ਨੂੰ ਲੱਗੇ ਕਿ ਵੇਖੋ CM ਤਾਂ ਰੋਈ ਪਏ ਨੇ, ਭਾਵੁਕ ਹੋ ਗਏ, ਲੋਕ ਵੀ ਜੱਫੀਆਂ ਪਾ ਪਾ ਕੇ ਗਲੇ ਲੱਗ ਲੱਗ ਰੋ ਰਹੇ ਨੇ, CM ਤੇ ਭਰੋਸਾ ਹੈ। ਪਰ ਚੱਲ ਗਿਆ ਆਪਣੇ ਤੇ ਸੋਸ਼ਲ ਮੀਡੀਆ ਦਾ ਹਥਿਆਰ। ਉਹ ਕਿਵੇਂ? ਕਿਉਂਕਿ ਲੋਕਾਂ ਨੇ ਤੀਰ ਮਾਰ ਮਾਰ ਕੇ ਗਹਿਣਿਆਂ ਦੇ ਵੱਲ, ਗੋਲੇ ਫੋਟੋ ਤੇ ਮਾਰ ਮਾਰ ਕੇ, ਜੋ ਵੀ ਕੁਝ ਲੋਕ ਕਰ ਸਕਦੇ, ਉਸੇ ਵੇਲੇ ਸਾਰਿਆਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਰੌਲਾ ਹੀ ਪਾ ਦਿੱਤਾ ਗਿਆ। ਫੋਟੋ ਹੋਣ, ਵੀਡੀਓਜ਼ ਹੋਣ, ਸਾਰਿਆਂ ਨੇ ਉਸੇ ਵੇਲੇ ਪੋਸਟਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਸੋਸ਼ਲ ਮੀਡੀਆ ਦੇ ਕਰਕੇ ਹੀ ਇਹ ਜਿਹੜੀ ਸਾਰੀ ਘਟਨਾ ਹੈ ਉਹ ਸਾਰੇ ਲੋਕਾਂ ਤੱਕ ਪਹੁੰਚ ਗਈ ਕਿ ਵੇਖ ਲਓ ਸਰਕਾਰ ਦੇ ਵੱਲੋਂ ਹੜ੍ਹਾਂ ਦੀ ਮਾਰ ਦੇ ਮੌਕੇ ਵੀ ਇਹ ਕੁਝ ਕੀਤਾ ਜਾ ਰਿਹਾ ਹੈ। ਪੰਜ ਗਲਤੀਆਂ ਕੀਤੀਆਂ ਸਰਕਾਰ ਨੇ।
ਇਹ ਪਹਿਲੀ ਵਾਰ ਨਹੀਂ ਜਦੋਂ ਇੰਜ ਹੋਇਆ ਹੋਵੇ। 2023 ਚ ਹੜ੍ਹ ਆਏ ਸੀ, ਉਸ ਵੇਲੇ ਵੀ CM ਨੇ ਬੇੜੀ ਦੇ ਵਿੱਚ ਬੈਠ ਕੇ ਇੱਕ ਬੰਦੇ ਨੂੰ ਕੋਠੇ ਤੋਂ, ਛੱਤ ਤੋਂ ਲਾਹਿਆ ਸੀ, ਰੈਸਕਿਊ ਕੀਤਾ ਸੀ। ਬਾਅਦ ਵਿੱਚ ਉਹ ਵੀ ਰੌਲਾ ਪੈ ਗਿਆ ਕਿ ਇਹ ਤਾਂ ਆਮ ਆਦਮੀ ਪਾਰਟੀ ਦਾ ਵਰਕਰ ਹੈ, ਆਪੇ ਹੀ ਉੱਥੇ ਗਿਆ ਸੀ ਅਤੇ ਪ੍ਰੀ ਪਲਾਨ ਸਾਰਾ ਕੁਝ ਪਹਿਲਾਂ ਤੋਂ ਪਲੈਨਿੰਗ ਕੀਤੀ ਗਈ। ਉਸ ਬੰਦੇ ਨੂੰ ਫਿਰ ਸੱਦਿਆ ਗਿਆ, CM ਨੇ ਆਵਾਜ਼ ਮਾਰੀ, "ਆ ਜਾਓ, ਮੈਂ ਤੁਹਾਨੂੰ ਲੈ ਕੇ ਜਾਨਾ।" ਉਹ ਬੰਦਾ ਆਇਆ, ਜੱਫੀ ਪਾਈ, ਬੇੜੀ 'ਚ ਬੈਠਾ, ਬਾਹਰ ਆ ਗਿਆ, ਸੋਲੇ ਗਾਏ। ਬਾਅਦ ਵਿੱਚ ਰੌਲਾ ਪੈ ਗਿਆ ਕਿ ਇਹ ਤਾਂ ਸਾਰੀ ਪਲੈਨਿੰਗ ਕੀਤੀ ਗਈ ਹੈ, ਇੱਕ ਫਿਲਮ ਦੀ ਤਰ੍ਹਾਂ ਇਹ ਸਾਰਾ ਕੁਝ ਸ਼ੂਟ ਕੀਤਾ ਗਿਆ। ਉਦੋਂ ਵੀ ਰੌਲਾ ਪਿਆ ਸੀ ਅਤੇ ਹੁਣ ਵੀ ਇਸ ਮਸਲੇ ਤੇ ਰੱਜ ਕੇ ਰੌਲਾ ਪੈ ਗਿਆ। ਇਸ ਵੀਡੀਓ ਦੇ ਬਾਰੇ, ਇਹ ਜੋ ਸਰਕਾਰ ਨੇ ਗਲਤੀਆਂ ਕੀਤੀਆਂ, ਜਿਨ੍ਹਾਂ ਦੇ ਕਰਕੇ ਰੌਲਾ ਪਿਆ, ਉਹਨਾਂ ਦੇ ਬਾਰੇ ਜੋ ਵੀ ਤੁਸੀਂ ਕਹਿਣਾ ਚਾਹੁੰਦੇ ਹੋ, ਤੁਸੀਂ ਵੀ ਕਮੈਂਟ ਜ਼ਰੂਰ ਕਰੋ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਫਿਰੋਜ਼ਪੁਰ ਦੇ ਉੱਤੇ ਦੇਖ ਲਓ ਕਿ ਮੁੱਖ ਮੰਤਰੀ ਪੰਜਾਬ ਸਾਹਿਬ ਜਾ ਕੇ ਨਾ ਭਾਵੁਕ ਹੋ ਗਏ ਇੱਕ ਔਰਤ ਦੀਆਂ ਗੱਲਾਂ ਸੁਣ ਕੇ ਕਿ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਸਾਡਾ ਸਭ ਕੁਝ ਹੀ ਰੁੜ੍ਹ ਗਿਆ। ਤੇ ਮੁੱਖ ਮੰਤਰੀ ਪੰਜਾਬ ਸਾਹਿਬ ਆਬਦੀਦਾ ਹੋ ਗਏ, ਅੱਖਾਂ ਚੋਂ ਆਂਸੂ ਆ ਗਏ। ਲੇਕਿਨ ਬਾਅਦ ਚ ਜਿਸਲੇ ਹਕੀਕਤ ਸਾਹਮਣੇ ਆਈ, ਉਹ ਬਾਅਦ ਚ ਇਹ ਪਤਾ ਲੱਗਿਆ ਕਿ ਮੁੱਖ ਮੰਤਰੀ ਪੰਜਾਬ ਸਾਹਿਬ ਸਿਰਫ ਇੱਕ ਸਿਆਸੀ ਸਟੰਟ ਕਰਨ ਡਏ ਹੈ, ਇਹ ਦਿਖਾਵਾ ਹੈ, ਇੱਕ ਡਰਾਮਾ ਹੈ ਜਿਹਦੀ ਉਹ ਐਕਟਿੰਗ ਕਰਨ ਡਏ ਆ, ਹਕੀਕਤ ਚ ਇੰਜ ਕੁਝ ਵੀ ਨਹੀਂ। ਉਹ ਜਿਹੜੀ ਬੀਬੀ ਹੈ, ਉਹ ਵੀ ਆਮ ਆਦਮੀ ਪਾਰਟੀ ਦੀ ਹੈ। ਫਿਰ ਉਹਨੇ ਜਿਹੜਾ ਪਹਿਨਾਵਾ ਕੀਤਾ ਵਾ, ਉਹਦੇ ਕੱਪੜੇ ਦੇਖ ਲਓ, ਉਹਦੇ ਹੱਥਾਂ 'ਚ ਜ਼ੇਵਰ ਦੇਖ ਲਓ ਕਿ ਉਹ ਕਿਸੇ ਤਰ੍ਹਾਂ ਵੀ ਮਾੜੀ ਘਰ ਦੀ ਲੱਗਦੀ ਹੈ ਜਾਂ ਲੱਗਦਾ ਹੈ ਕਿ ਉਹਦਾ ਇੰਨਾ ਨੁਕਸਾਨ ਹੋਇਆ। ਫਿਰ ਉਸ ਬੀਬੀ ਦਾ ਜਿਹੜਾ ਘਰ ਵਾਲਾ, ਉਹਦੀ ਵੀਡੀਓ ਬਣਾਉਣ ਡਿਆ, ਉਹ ਵੀ ਲਾਗੇ ਹੀ ਖੜ੍ਹਾ, ਤੇ ਉਹਨਾਂ ਦੇ ਗਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਬੈਜ ਹੁੰਦੇ, ਉਹ ਵੀ ਪਾਏ ਉਹਨਾਂ ਨੇ। ਤੇ ਇਸੇ ਕਰਕੇ ਦੂਸਰਾ ਜਿਹੜਾ ਕਿ ਉਹ ਜਿਹੜੇ ਪਿੰਡ ਦੇ ਲੋਕ ਆ, ਉਹਨਾਂ ਨੇ ਵੀ ਕਿਹਾ ਕਿ ਆਹ ਬੀਬੀ ਨੂੰ ਅਸੀਂ ਕਦੀ ਦੇਖਿਆ ਹੀ ਨਹੀਂ, ਇਸ ਔਰਤ ਨੂੰ, ਇਹ ਪਿੰਡ ਦੀ ਹੈ ਹੀ ਨਹੀਂ, ਇਹ ਬਾਹਰੋਂ ਕਿਤੋਂ ਆਈ ਹੈ। ਇਹਨਾਂ ਗੱਲਾਂ ਦਾ ਕਰਕੇ ਹੀ ਇਹ ਜਿਹੜਾ ਮੁੱਖ ਮੰਤਰੀ ਪੰਜਾਬ ਸਾਹਿਬ ਨੇ ਇੱਕ ਡਰਾਮਾ ਰਚਾਇਆ ਸੀ, ਇੱਕ ਸਿਆਸੀ ਸਟੰਟ ਕਰਨ ਵਾਸਤੇ ਐਕਟਿੰਗ ਕਰਨ ਡਏ ਸੀ ਉੱਥੇ ਜਾ ਕੇ ਕਿ ਬੀਬੀ ਨੂੰ ਗਲੇ ਲਾ ਕੇ ਰੋਣ ਲੱਗ ਪਏ ਉਹਨਾਂ ਦੀਆਂ ਗੱਲਾਂ ਸੁਣ ਕੇ ਕਿ ਜਦੋਂ ਮੈਂ ਆਵਾਮ ਦੇ ਨਾਲ ਹਾਂ, ਆਵਾਮ ਦਾ ਨੁਕਸਾਨ ਸੁਣ ਕੇ ਮੇਰੇ ਕੋਲ ਨਹੀਂ ਰਿਹਾ ਜਾਂਦਾ, ਉਹ ਰੋਣ ਲੱਗ ਪਏ। ਲੇਕਿਨ ਹਕੀਕਤ ਦੇ ਵਿੱਚ ਇਹ ਹੈ ਕਿ ਇਹ ਇੱਕ ਪਬਲਿਕ ਸਟੰਟ ਹੈ। ਇਹ ਜਿਹੜੇ ਸਿਆਸਤਦਾਨ ਸਾਰੇ ਤਕਰੀਬਨ ਇੰਜ ਹੀ ਕਰਦੇ ਆ ਕਿ ਆਵਾਮ ਨੂੰ ਬੇਵਕੂਫ ਹੀ ਬਣਾਉਂਦੇ, ਮੌਕੇ ਦਾ ਫਾਇਦਾ ਹੀ ਚੁੱਕਦੇ ਆ ਕਿ ਇਸ ਟਾਈਮ ਮੁਸ਼ਕਿਲ 'ਚ ਹੈ ਤੇ ਉੱਥੇ ਜਾ ਕੇ ਇਹਨਾਂ ਨਾਲ ਥੋੜ੍ਹੀ ਜਿਹੀ ਹਮਦਰਦੀ ਕਰ ਦਈਏ ਤਾਂ ਕਿ ਲੋਕ ਸਾਡੀ ਜੇ ਜੇ ਕਰਨ ਲੱਗ ਪੈਣ, ਸਾਡੇ ਨਾਅਰੇ ਲਾਉਣ ਲੱਗ ਪੈਣ। ਹਾਲਾਂਕਿ ਹਕੀਕਤ ਦੇਖੀ ਜਾਏ ਤੇ ਇਸ ਟਾਈਮ ਵਾਕਿਆ ਹੀ ਜਿਹੜੇ ਪੰਜਾਬ ਦੇ ਲੋਕ ਹੈ, ਉਹਨਾਂ ਦਾ ਬਹੁਤ ਨੁਕਸਾਨ ਹੋਇਆ, ਘਰਾਂ ਦੇ ਘਰ ਰੁੜ੍ਹ ਗਏ, ਉਹਨਾਂ ਦੇ ਮਾਲ ਡੰਗਰ ਸਾਰੇ ਹੀ ਸਭ ਦੇ ਸਭ ਨੁਕਸਾਨ ਹੋ ਗਿਆ, ਰੁੜ੍ਹ ਰੁੜ੍ਹ ਗਏ। ਉਹਨਾਂ ਦਾ ਚੰਗਾ ਭਲਾ ਇਸ ਟਾਈਮ ਨੁਕਸਾਨ ਹੋ ਗਿਆ। ਤੇ ਸਰਕਾਰ ਨੂੰ ਚਾਹੀਦਾ ਇਸ ਟਾਈਮ ਬਜਾਏ ਕਿ ਇੰਜ ਦੇ ਕੋਈ ਸਟੰਟ ਕਰਨ ਦੇ, ਹਕੀਕੀ ਮਾਇਨੇ ਦੇ ਵਿੱਚ ਸਹੀ ਤਰ੍ਹਾਂ ਉਹਨਾਂ ਦੀ ਮਦਦ ਕੀਤੀ ਜਾਏ।
ਉਹਨਾਂ ਦਾ ਜਿੰਨਾ ਨੁਕਸਾਨ ਆ, ਉਹਦੀ ਭਰਪਾਈ ਕੀਤੀ ਜਾਏ, ਨਾ ਕਿ ਉੱਥੇ ਜਾ ਕੇ ਇਸ ਤਰ੍ਹਾਂ ਐਕਟਿੰਗ ਕੀਤੀ ਜਾਏ, ਆਪਣੀ ਪਾਰਟੀ ਦੀ ਹੀ ਨੁਮਾਇੰਦਗੀ ਕੀਤੀ ਜਾਏ, ਆਪਣੀ ਪਾਰਟੀ ਦੀ ਜਿਹੜੀ ਨਾ ਚੰਗੇ ਕੰਮ ਉਹ ਦਿਖਾਏ ਜਾਣ ਲੋਕਾਂ ਨੂੰ ਜਾਂ ਦੁਨੀਆ ਨੂੰ ਕਿ ਜੀ ਦੇਖੋ ਕਿਸ ਤਰ੍ਹਾਂ ਮੁੱਖ ਮੰਤਰੀ ਪੰਜਾਬ ਸਾਹਿਬ ਜਾ ਰਹੇ ਹੈ ਤੇ ਜਾ ਕੇ ਉੱਥੇ ਲੋਕਾਂ ਦੀਆਂ ਗੱਲਾਂ ਸੁਣ ਕੇ ਆਪ ਦੀਦਾ ਹੋ ਰਹੇ, ਰੋ ਰਹੇ ਹੈ। ਜਦਕਿ ਇਹ ਹਕੀਕਤ ਜਿਸਲੇ ਸਾਹਮਣੇ ਆਉਂਦੀ ਹੈ ਤੇ ਉਹ ਇਹ ਪਤਾ ਲੱਗਦਾ ਕਿ ਉਹ ਸਾਰਾ ਆਪਣੇ ਹੀ ਇਹ ਜਿਹੜੇ ਬੰਦੇ ਆ ਉਹ ਹੀ ਵਿੱਚ ਪਲਾਂਟ ਕੀਤੇ ਆ, ਸਾਰੀ ਐਕਟਿੰਗ ਹੋ ਰਹੀ ਹੈ, ਹਕੀਕਤ ਨਹੀਂ ਹੈ। ਇਹਨਾਂ ਲੋਕਾਂ ਨੂੰ ਮੁੱਖ ਮੰਤਰੀ ਪੰਜਾਬ ਸਾਹਿਬ ਨੂੰ ਚਾਹੀਦਾ ਕਿ ਇਸ ਟਾਈਮ ਸੱਚੇ ਮਾਇਨੇ ਨਾਲ ਲੋਕਾਂ ਦੀ ਮਦਦ ਕਰਨ, ਸੱਚੇ ਦਿਲ ਨਾਲ, ਕਿਉਂਕਿ ਉਹਨਾਂ ਨੂੰ ਬੜੀ ਜ਼ਰੂਰਤ ਹੈ ਇਸ ਟਾਈਮ ਮੁੱਖ ਮੰਤਰੀ ਪੰਜਾਬ ਸਾਹਿਬ ਦੀ ਮਦਦ ਦੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਉਹ ਹੀ ਹੈ ਤੇ ਪੰਜਾਬ 'ਚ ਹੁਣ ਜਿੰਨਾ ਕੁ ਨੁਕਸਾਨ ਹੋਇਆ ਉਹਦੀ ਭਰਪਾਈ ਕਰਨਾ ਵੀ ਉਹਨਾਂ ਦੀ ਜ਼ਿੰਮੇਵਾਰੀ ਹੈ, ਨਾ ਕਿ ਇਸ ਟਾਈਮ ਐਕਟਿੰਗ ਕਰਨ ਦਾ ਟਾਈਮ ਹੈ। ਇਹ ਟਾਈਮ ਜਿਹੜੇ ਪੰਜਾਬ ਦੇ ਲੋਕ ਉਹਨਾਂ ਦੀ ਮਦਦ ਕਰਨ ਦਾ ਵਾ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।